ਉਮ ਯੋਗਰ ਫਿਰ ਪਾਗ ਪਿਆ ਡਾਕਟਰ ਹਰਿਕਰ ਪਾਸੂ ਦੇ ਦਿਸ਼ਾ ਨਿਰਦੇਸ਼ਾ ਅਤੇ ਜਿਲ੍ਹਾ ਹੋਮਿਓਪੈਥਿਕ ਅਫਸਰ ਗੁਰਦਾਸਪੁਰ ਡਾਕਟਰ ਰੁਪਿੰਦਰ ਕੌਰ ਜੀ ਦੇ ਨਿਗਰਾਨੀ ਹੇਠ ਡਾਕਟਰ ਅਮਰਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਡਾਕਟਰ ਹਰਜਿੰਦਰ ਕੌਰ ਡਾਕਟਰ ਰੁਪਿੰਦਰਪੁਰ ਡਾਕਟਰ ਸੁਖਿੰਦਰਪੁਰ ਸ਼੍ਰੀਮਤੀ ਸੀਮਾ ਸ਼੍ਰੀ ਰਾਜਕੁਮਾਰ ਜੀ ਜੀਪ ਚੋਨਾ ਹੋਮਿਓਪੈਥਿਕ ਡਿਸਪੈਂਸਰੀਮ ਵੱਲੋਂ ਹਰ ਪੀੜਤਾਂ ਲਈ ਬਣਾਏ بیس ਕੈਂਪ ਦੇਰ ਬਾਬਾ ਨਾਨਕ ਵਿਖੇ ਲੋਕਾਂ ਦੀ ਮਦਦ ਲਈ ਤਨ ਮਨ ਧਨ ਦੇ ਨਾਲ ਸਿਹਤ ਜਾਗਰੂਕਤਾ ਹੋਮੋਪੈਥਿਕ ਮੈਡੀਕਲ ਕੈਂਪ ਦੌਰਾਨ ਮੁਫਤ ਦਵਾਈਆਂ ਵੰਡੀਆਂ ਅਤੇ ਨਾਲ ਹੀ ਹੋਰ ਸਹੂਲਤਾ ਦਿੱਤੀਆਂ ਜਾ ਰਹੀਆਂ ਹਨ ਜਿਵੇਂ ਮਾਸਕ ਬੇਟੇ ਜਾਂ ਪੈਣਾ ਲਈ ਸੈਂਟਰੀ ਪੈਡ ਬੱਚਿਆਂ ਲਈ ਡਾਈਪਰ ਮਸ਼ਰਾ ਤੋਂ ਬਚਾਉਣ ਸਾਜੋ ਸਮਾਨ ਮੰਡੇਗੇ ਜਿਹੜਾ ਬਾਬਾ ਨਾਨਕ بیس ਕੈਂਪ ਵਿਖੇ ਡਾਕਟਰ ਅਮਰਿੰਦਰ ਸਿੰਘ ਕਰੇਰ ਨੇ ਦੱਸਿਆ ਕਿ ਹੋਂ ਤੱਕ 1900 ਦੇ ਕਰੀਬ ਲੋਕਾਂ ਨੂੰ ਹੋਮਿਓਪੈਥਿਕ ਦਵਾਈਆਂ ਦਿੱਤੀਆਂ ਗਈਆਂ ਹਨ ਅਤੇ ਕਾਰ ਸੇਵਾ ਬਾਬਾ ਸੇਵਾ ਸਿੰਘ ਜੀ ਖੰਡੂਰ ਸਾਹਿਬ ਬਾਬਾ ਸਾਹਿਬ ਸਿੰਘ ਜੀ ਦਾ ਵਿਸ਼ੇਸ਼ ਧੰਨਵਾਦ ਵੀ ਕੀਤਾ ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਸਰਦਾਰ ਹਰਪ੍ਰੀਤ ਸਿੰਘ ਲਾਈਫ ਕੇਅਰ ਫਾਊਂਡੇਸ਼ਨ ਚੈਰੀਟੇਬਲ ਲੈਬਰਾਟਰੀ ਮੁਹਾਲੀ ਵਾਲਿਆਂ ਦਾ ਵੀ ਵਿਸ਼ੇਸ਼ ਧੰਨਵਾਦ ਕੀਤਾ ਮੈਂ ਡਾਕਟਰ ਅਮਰਿੰਦਰ ਸਿੰਘ ਕਲੇ ਮੈਡੀਕਲ ਅਫਸਰ ਹੋਮੋਪੈਥੀ ਸੀਐਸਸੀ ਧਾਰੀਵਾਲ ਅਸੀਂ ਮੁਖੀ ਹੋਮੋਪੈਥਿਕ ਵਿਭਾਗ ਪੰਜਾਬ ਚੰਡੀਗੜ੍ਹ ਡਾਕਟਰ ਹਰਨਪਾਲ ਸਿੰਘ ਜੀ ਤੇ ਜ਼ਿਲ੍ਹਾ ਹੋਮੋਪੈਥੀ ਗਰਦਾਸਪੁਰ ਮੈਡਮ ਰੁਪਿੰਦਰ ਕੌਰ ਜੀ ਜੇ ਦਿਸਾਂ ਨਵਰੇਸਾਂ ਹੈਟ ਅਸੀਂ ਗਰਦਾਸਪੁਰ ਦੇ ਹੋਮੋਪੈਥਿਕ ਵਿਭਾਗ ਦੇ ਵੱਖ-ਵੱਖ ਡਾਕਟਰ ਸਾਹਿਬਾਨਾਂ ਨੇ ਦੋ ਪੜਾਵਾਂ ਦੇ ਵਿੱਚ ਗਰਦਾਸਪੁਰ ਅਸੀਂ ਕੈਂਪ ਹੜਪੀੜਤਾ ਦੀ ਲਈ ਲਗਾ ਰਹੇ ਹਾਂ ਇੱਕ ਅਸੀਂ ਮਕੌੜਾ ਪੱਤਨ ਤੇ ਅਸੀਂ ਇੱਕ ਕੈਂਪੋ ਜਿਹੜਾ ਬੇਸ ਕੈਂਪ ਬਣਾਇਆ ਹੋਇਆ ਦੂਸਰਾ ਕੈਂਪ ਅਸੀਂ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਬੇਸ ਕੈਂਪ ਬਣਾਇਆ ਉਥੋਂ ਜੜੀਆਂ ਨੇ ਵੱਖ-ਵੱਖ ਟੀਮਾਂ ਜੜੀਆਂ ਨੇ ਪਿੰਡਾਂ ਦੇ ਵਿੱਚ ਔਰ ਗੁਰਦੁਆਰਾ ਸਾਹਿਬ ਆਈਆਂ ਹੋਈਆਂ ਸੰਗਤਾਂ ਦਾ ਜਿਹੜਾ ਉਹਨੇ ਨਿਰੀਖਣ ਕਰਦੀਆਂ ਨੇ ਹੋਮੋਪੈਥਿਕ ਵਿਭਾਗ ਵੱਲੋਂ ਜਿਹੜਾ 13 ਤਰੀਕ ਤੋਂ ਲੈ ਕੇ ਹੁਣ ਤੱਕ ਜੜੇ ਆ ਉਹ ਕੈਂਪ ਰੋਜ਼ ਲਗਾਏ ਜਾ ਰਹੇ ਆ ਜਿਸ ਕੈਂਪਾਂ ਦੇ ਦੌਰਾਨ ਅਸੀਂ ਪਹਿਲੇ ਦਿਨ 700 ਦੇ ਕਰੀਬ ਮਰੀਜ਼ਾਂ ਨੂੰ ਅਸੀਂ ਹੋਮੋਪੈਥਿਕ ਦਵਾਈਆਂ ਤੇ ਲਾਭ ਦਿੱਤੇ ਔਰ ਦੂਸਰੇ ਦਿਨ 500 ਤੇ 96 ਦੇ ਕਰੀਬ ਸੀਗੇ ਤੇ ਅੱਜ ਵੀ ਤੀਸਰੇ ਦਿਨ ਜੜੇ ਆ ਉਸੇ 100 ਦੇ ਕਰੀਬ ਅਸੀਂ ਮਰੀਜ਼ਾਂ ਨੂੰ ਜਿਹੜੀਆਂ ਹੋਮੋਪੈਥਿਕ ਦਵਾਈਆਂ ਦਿੱਤੀਆਂ ਜਿਦੇ ਵਿੱਚ ਸਭ ਤੋਂ ਜ਼ਿਆਦਾ ਲੋਕ ਸਕਿਨ ਅਲਰਜੀ ਤੇ ਚੈਸਟ ਇਨਫੈਕਸ਼ਨ ਅੱਖਾਂ ਦੇ ਰੋਗ ਜੋੜ ਦਰਦਾਂ ਇਹ ਜਿਹੜੇ ਆ ਜ਼ਿਆਦਾ ਲੋਕ ਆ ਰਹੇ ਆ ਤੇ ਹੋਮੋਪੈਥੀ ਦੇ ਵਿੱਚ ਬਹੁਤ ਹੀ ਵਧੀਆ ਇਹਨਾਂ ਦਾ ਰਾਜ਼ ਕੀਤਾ ਜਾ ਰਿਹਾ ਔਰ ਬਹੁਤ ਹੀ ਵਧੀਆ ਹੋਮੋਪੈਥਿਕ ਦਵਾਈ ਨਾਲ ਇਹ ਲੋਕ ਕਿਤੇ ਜਾਣਗੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਜਿਹੜੇ ਲੋਕ ਹੋਮੋਪੈਥੀ ਦਾ ਦਵਾਈਆਂ ਦਾ ਫਾਇਦਾ ਲੈਣਾ ਚਾਹੁੰਦੇ ਹਨ ਉਹ ਜਿਹੜਾ ਵਾ ਗੁਰਦੁਆਰਾ ਸਾਹਿਬ 17 ਤਰੀਕ ਤੱਕ ਇਹ ਕੈਂਪ ਨਿਰੰਤਰ ਜਾਰੀ ਰਹਿਣਗੇ ਟੀਮਾਂ ਜਿਹੜੀਆਂ ਨੇ ਉਹ ਉੱਥੇ ਆ ਕੇ ਡਾਕਟਰ ਸਵੇਰੇ ਪਹੁੰਚਦੇ ਨੇ 9 ਵਜੇ ਤੋਂ ਲੈ ਕੇ 2 ਵਜੇ ਤੱਕ ਉੱਥੇ ਹੁੰਦੇ ਹਨ ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਵਤੂ ਵਧ ਹਮੋਪਾਥੀ ਦਾ ਫਾਇਦਾ ਲੈ ਸਕਦੇ ਆ ਹੋਮੋਪਾਥੀ ਦਾ ਜਿੱਥੇ ਤਨ ਤੇ ਮਨ ਤੇ ਧਨ ਦੇ ਨਾਲ ਵੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ ਉਹ ਭਾਗ ਦੇ ਮੁਲਾਜ਼ਮਾਂ ਵੱਲੋਂ ਉਹ ਨਾਲ ਤੇ ਨਾਲ ਜੜੀਆਂ ਨੇ ਜ਼ਰੂਰੀ ਵਸਤਾਂ 20 ਲੋਕਾਂ ਨੂੰ ਮੁਹੱਈਆ ਕਰਵਾ ਰਹੇ ਨੇ ਜਿਵੇਂ ਕਿ ਬੱਚਿਆਂ ਦੇ ਡਾਈਪਰ ਹੋਏ ਜਿਵੇਂ ਕਿ ਮਾਤਾਵਾਂ ਪਹਿਣ ਵਾਲੀ ਜੜੀਆਂ ਨੇ ਉਹ ਸੈਨੀਟਰੀ ਪੈਡ ਹੋਏ ਮਾਸਕ ਹੋਇਆ ਤੇ ਹੱਥ ਸਾਫ਼ ਕਰਨ ਵਾਸਤੇ ਸੈਨੀਟਾਈਜੇਸ਼ਨ ਦਾ ਡਟੌਲ ਵਗੈਰਾ ਇਹ ਸਾਰੀਆਂ ਲੁੜਿੰਦਾ ਤੇ ਮੱਛਰ ਤੋਂ ਬਚਨ ਦੇ ਵੀ ਉਪਕਰਣ ਜਿਹੜੇ ਉਹ ਦਿੱਤੇ ਜਾ ਰਹੇ ਨੇ ਇਹ ਇੱਕ ਬੜਾ ਛੋਟਾ ਜਿਹਾ ਹੀ ਸਾਡਾ ਕਦਮ ਹੈ ਪਰ ਇਹ ਲੋਕਾਂ ਦੀ ਸਿਹਤ ਤੋਂ ਵਾਸਤੇ ਬਹੁਤ ਹੀ ਜ਼ਰੂਰੀ ਹੈ ਤੇ ਅਸੀਂ ਖਾਸ ਕਰਕੇ ਧੰਨਵਾਦ ਕਰਦੇ ਆਂ ਕਿ ਕਾਰ ਸੇਵਾ ਖਡੂਰ ਸਾਹਿਬ ਬਾਬਾ ਸੇਵਾ ਸਿੰਘ ਬਾਬਾ ਸਾਹਿਬ ਸਿੰਘ ਜੀ ਦਾ ਜਿਨ੍ਹਾਂ ਨੇ ਸਾਡੀ ਕਾਫੀ ਮਦਦ ਕੀਤੀ ਹੈ ਤੇ ਹੋਰ ਵੀ ਐਨ ਜੀਓ ਮੁਹਾਲੀ ਤੋਂ ਲਾਈਫ ਕੇਅਰ ਵਾਲਿਆਂ ਦਾ ਉਹਨਾਂ ਨੇ ਵੀ ਸਾਡਾ ਕਾਫੀ ਸਾਥ ਦਿੱਤਾ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਆਂ ਤੇ ਅਸੀਂ ਸਭ ਨੂੰ ਬੇਨਤੀ ਕਰਦੇ ਆਂ ਕਿ ਉਹ ਵੱਧ ਤੋਂ ਵੱਧ ਹੋਮੋਪੈਥੀ ਦਾ ਫਾਇਦਾ ਲੈ ਸਕਦੇ ਹਨ ਜਿੰਨੇ ਦਿਨ ਵੀ ਇੱਥੇ ਕੈਂਪ ਲੱਗਦੇ ਹਨ ਉਹ ਗੁਰੂ ਮਹਾਰਾਜ ਦਾ ਬਾਕੀ ਪੰਜਾਬ ਦੇ ਵਿੱਚ ਲੋਕਾਂ ਦਾ ਦਾਨ ਦੇਣ ਪੱਖ ਤੋਂ ਕੋਈ ਕਮੀ ਨਹੀਂ ਹੈ ਅਸੀਂ ਮਰੀਜ਼ਾਂ ਨੂੰ ਇੱਥੇ ਸੇਵਾ ਕਰਨ ਆ ਰਹੇ ਹਾਂ ਪਰ ਸਾਨੂੰ ਮਰੀਜ਼ ਜਿਹੜੇ ਆਉਂਦੇ ਉਹ ਬਦੋ ਬਦੀ ਪੈਸੇ ਛੁੱਟ ਕੇ ਜਾਂਦੇ ਹਨ ਕੀ ਇਹ ਸੇਵਾ ਦੇ ਵਿੱਚ ਹਿੱਸਾ ਪਾਓ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅਸੀਂ ਸਿਰਫ ਤੁਹਾਡੀ ਸੇਵਾ ਲਈ ਆਏ ਹਾਂ ਨਾ ਕਿ ਪੈਸੇ ਹਾਰੇ ਅਸੀਂ ਸਭਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਜਿਹੜੇ ਲੋਕੀ ਰਹਿੰਦੇ ਹਨ ਇੱਥੇ ਇਲਾਕੇ ਦੇ ਹੋਰ ਵੀ ਉਮਪਤੀ ਦਵਾਈਆਂ ਦਾ ਫਾਇਦਾ ਲੈਣ ਧੰਨਵਾਦ ਜੀ